ਜਿਹੜਾ ਅੱਜ ਮੇਲਾ ਕਰਾਇਆ ਤੀਆਂ ਦਾ, ਆਖਿਰਕਾਰ ਲੋਕ ਵਿਰਾਸਤ ਨੂੰ ਭੁੱਲਦੇ ਆ, ਪਰ ਤੁਸੀਂ ਵਿਰਾਸਤ ਹੱਬ ਦੇ ਵਿੱਚ ਕਰਾਇਆ।
ਅੱਜ ਦਾ ਜੋ ਤੀਆਂ ਦਾ ਪ੍ਰੋਗਰਾਮ ਸੀ, ਇਹ ਸਾਡਾ ਕੱਲ੍ਹ ਹੀ ਮਤਲਬ ਕਾਫੀ ਸਾਨੂੰ ਲੇਡੀ ਦਾ ਸੁਨੇਹਾ ਆਇਆ ਵੀ ਇੱਕ ਵਿਰਾਸਤ ਹੈ ਆਪਣੀ ਤੀਆਂ ਦੀ, ਜਿਹੜੇ ਤੀਜ ਦੇ ਦਿਨ ਤੇ ਮਨਾਈ ਜਾਂਦੀ ਹੈ। ਤੇ ਅਸੀਂ, ਮੇਰੀ ਸਮੁੱਚੀ ਪੰਚਾਇਤ ਨੇ ਕੱਲ੍ਹ ਹੀ 2 ਘੰਟਿਆਂ ਦੇ ਵਿੱਚ ਵਿਚਾਰ ਕਰਕੇ ਇੱਕ ਇਹ ਪ੍ਰੋਗਰਾਮ ਉਲੀਕਿਆ ਤੇ ਅੱਜ ਇਹਨੂੰ ਕਰਵਾਇਆ, ਜਿਹਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਮੇਰੇ ਪਿੰਡ ਦੀਆਂ ਮਾਤਾ, ਭੈਣਾਂ, ਸਾਡੀਆਂ ਭਰਜਾਈਆਂ, ਕੁਝ ਸਾਡੀਆਂ ਬੱਚੀਆਂ, ਨੌਜਵਾਨ ਜਨਰੇਸ਼ਨ ਦੇ ਵਿੱਚ ਜਿਹੜੀਆਂ ਅੱਜ ਲੜਕੀਆਂ ਜਿਨ੍ਹਾਂ ਨੂੰ ਤੀਆਂ ਬਾਰੇ ਕੁਝ ਪਤਾ ਨਹੀਂ ਸੀ, ਅੱਜ ਉਹਨਾਂ ਨੂੰ ਇੱਥੇ ਆ ਕੇ ਉਹ ਪੁਰਾਣੇ ਵਿਰਸੇ ਨਾਲ ਜੋੜਿਆ ਗਿਆ। ਉਹਨਾਂ ਨੂੰ ਵੀ ਪਤਾ ਲੱਗਿਆ ਕਿ ਤੀਆਂ ਦਾ ਤਿਉਹਾਰ ਕੀ ਹੁੰਦਾ ਹੈ। ਇਸ ਦੇ ਨਾਲ ਜਿਹੜੀਆਂ ਪੁਰਾਣੀਆਂ ਸਾਡੀਆਂ ਮਾਤਾ ਸੀ, ਭੈਣਾਂ ਸੀ, ਉਹਨਾਂ ਨੂੰ ਵੀ ਆਪਦੇ ਪੁਰਾਣੇ ਦਿਨ ਯਾਦ ਆਏ ਤੇ ਅੱਜ ਉਹ ਇਸ ਵਿਰਾਸਤੀ ਹੱਬ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਖੁਸ਼ ਹੋਈਆਂ ਤੇ ਸਾਨੂੰ ਬਹੁਤ ਜ਼ਿਆਦਾ ਅਸੀਸਾਂ ਦਿੱਤੀਆਂ। ਇਹਦੇ ਵਿੱਚ ਮੇਰੀ ਸਮੁੱਚੀ ਪੰਚਾਇਤ ਦਾ ਬਹੁਤ ਜ਼ਿਆਦਾ ਯੋਗਦਾਨ ਹੈ, ਜਿਹਦੇ ਵਿੱਚ ਮੇਰੇ ਲੇਡੀਜ਼ ਮੈਂਬਰ ਕੁਲਵਿੰਦਰ ਕੌਰ, ਨਸੀਬ ਕੌਰ, ਮਨਜੀਤ ਕੌਰ, ਜਸਵੀਰ ਕੌਰ, ਤਕਰੀਬਨ ਜਿੰਨੀਆਂ ਵੀ ਮੇਰੀਆਂ ਪੰਜ ਲੇਡੀਜ਼ ਮੈਂਬਰ ਹੈ, ਉਹਨਾਂ ਨੇ ਇੱਥੇ ਇਸ ਦੀ ਅਗਵਾਈ ਕੀਤੀ।
ਤੇ ਨਾਲ ਸਾਡਾ ਫੁੱਲ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਨੂੰ ਚਲਾਉਣ ਵਿੱਚ। ਬਠਿੰਡੇ ਤੋਂ ਜਿਹੜੀ ਸਾਡੀ ਪਾਰਟੀ ਆਈ ਸੀਗੀ ਸੰਗੀਤ ਵਾਸਤੇ, ਲੇਡੀਜ਼ ਪਾਰਟੀ ਆਈ ਸੀ, ਉਹਨਾਂ ਦਾ ਵੀ ਬਹੁਤ ਵਧੀਆ ਸਾਨੂੰ ਪ੍ਰੋਗਰਾਮ ਲੱਗਿਆ। ਉਹਨਾਂ ਨੇ ਬਹੁਤ ਵਧੀਆ ਬੋਲੀਆਂ ਪਾਈਆਂ, ਇਸ ਪ੍ਰੋਗਰਾਮ ਨੂੰ ਚਲਾਇਆ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਸਾਡੀ ਇੱਕ ਅੱਗੇ ਤੋਂ ਵੀ ਸਾਡੀ ਇੱਕ ਆਸ ਬਣੀ ਹੈ ਕਿ ਅਸੀਂ ਇਸ ਵਾਰ ਜੋ ਪ੍ਰੋਗਰਾਮ ਬਣਿਆ, ਅਸੀਂ ਇਸ ਵਾਰ ਤਾਂ 2 ਘੰਟਿਆਂ ਦੇ ਵਿੱਚ ਹੀ ਮਤਲਬ ਸੋਚ ਕੇ ਪ੍ਰੋਗਰਾਮ ਉਲੀਕਿਆ ਹੈ। ਅਗਲੀ ਵਾਰ ਅਸੀਂ ਇਸ ਤੋਂ ਵੀ ਜ਼ਿਆਦਾ, ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਂਗੇ।
ਜੀ, ਕੀ ਨਾਮ ਹੈ, ਕਿਹੜੇ ਵਾਰਡ ਤੋਂ ਮੈਂਬਰ ਹੋ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਜੀ।
9 ਨੰਬਰ ਵਾਰਡ ਤੋਂ ਸਰਬਸੰਮਤੀ ਨਾਲ ਪੰਚਾਇਤ ਮੈਂਬਰ ਲੇਡੀਜ਼ ਮੇਰੀ ਮਿਸਿਜ਼ ਨੂੰ ਬਣਾਇਆ ਗਿਆ ਹੈ।
ਜੀ।
ਤੇ ਇੱਥੇ ਪ੍ਰੋਗਰਾਮ ਦਾ ਜਿਹੜਾ ਸੀ ਕੱਲ੍ਹ 2 ਘੰਟੇ ਵਿੱਚ ਹੀ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਇਹ ਪ੍ਰੋਗਰਾਮ ਸਾਡੇ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਤਾਂ ਬਹੁਤ ਜ਼ਿਆਦਾ ਵਧੀਆ ਤੇ ਜ਼ਿਆਦਾ ਗਿਣਤੀ ਵਿੱਚ ਲੇਡੀਜ਼ ਭੈਣਾਂ, ਬੀਬੀਆਂ, ਚਾਚੀਆਂ, ਤਾਈਆਂ, ਬਹੁਤ ਜ਼ਿਆਦਾ ਰਸ਼ ਸੀਗਾ ਜੀ। ਤੇ ਸਾਡਾ ਆਸ ਹੈਗੀ ਅੱਗੇ ਤੋਂ ਇਦੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ ਤੇ ਵਧੀਆ ਤਰੀਕੇ ਨਾਲ ਕਰਾਂਗੇ ਜੀ। ਤੇ ਅੱਜ ਦਾ ਪ੍ਰੋਗਰਾਮ ਸਾਨੂੰ ਬਹੁਤ ਚੰਗਾ ਲੱਗਿਆ। ਸਾਰੇ ਵੀਰਾਂ ਭੈਣਾਂ ਨੇ ਇੱਥੇ ਆਉਣ ਤੇ ਸਾਡਾ ਬਹੁਤ ਸਾਨੂੰ ਸਲਾਹੀਅਤ ਦਿੱਤੀ ਤੇ ਅਸੀਂ ਵੀ ਧੰਨਵਾਦ ਕੀਤਾ ਸਾਰੇ ਜੋ ਆਈਆਂ ਬੀਬੀਆਂ ਭੈਣਾਂ ਇੱਥੇ ਪਹੁੰਚੀਆਂ।
ਜੀ।
ਤੇ ਇਹਦੇ ਵਿੱਚ ਅਸੀਂ ਸਮੁੱਚੀ ਪੰਚਾਇਤ ਕੰਨੀਓਂ
ਪੌਦਿਆਂ ਦਾ ਲੰਗਰ ਵੀ ਲਾਇਆ ਸੀ।
ਪੌਦਿਆਂ ਦਾ ਲੰਗਰ ਲਾਇਆ ਗਿਆ।
ਵਾਤਾਵਰਨ ਦੇ ਮਤਲਬ ਅਕੋਰਡਿੰਗ ਅਸੀਂ ਪਿੰਡ ਵਿੱਚ ਹਰ ਇੱਕ ਜਿੰਨੀਆਂ ਵੀ ਸਾਡੀਆਂ ਮਾਤਾ, ਭੈਣਾਂ, ਚਾਚੀਆਂ, ਤਾਈਆਂ, ਜੋ ਵੀ ਬੇਟੀਆਂ ਸਾਡੀਆਂ ਆਈਆਂ ਸੀ, ਹਰ ਇੱਕ ਨੂੰ ਅਸੀਂ ਇੱਕ ਇੱਕ ਪੌਦਾ ਦਿੱਤਾ ਹੈ ਤਾਂ ਜੋ ਵਾਤਾਵਰਨ ਵਧੀਆ ਬਣ ਸਕੇ। ਸਾਡੀ ਸਮੂਹ ਨਗਰ ਨੂੰ, ਜਿੰਨੀਆਂ ਵੀ ਸਾਡੀਆਂ ਮਾਈਆਂ, ਬੀਬੀਆਂ, ਭੈਣਾਂ ਆਈਆਂ ਸੀਗੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਅਸੀਂ Punjab Haryana ਦੇ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲੇ ਪਹੁੰਚੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੋ ਤੇਰੇ ਮਾਰੀ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ, ਤੇਰੇ ਮਾਰੀ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ, ਤੇਰੇ ਮਾਰੀ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ, ਤੇਰੇ ਮਾਰੀ ਲਾਉਨੀ ਆਂ ਸ਼ੌਕੀਨੀ ਮੇਰੇ ਹਾਣੀਆਂ। ਲੈਨੀ ਆਂ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ।
ਵੇ ਤੂੰ ਕੱਲਾ
ਮੈਨੂੰ ਲੱਗੇ ਸਾਰੇ ਜੱਗ ਵਰਗਾ।
ਮੱਕੀ ਦੀਆਂ ਰੋਟੀਆਂ ਮੈਂ ਮਾਹੀ ਨੂੰ ਖਵਾਉਨੀ ਆਂ।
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 ਉੱਤੋਂ ਪਿਆਉਨੀ ਆਂ ਮੈਂ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ।
ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ।
ਮੈਨੂੰ ਜਾਨ ਤੋਂ ਪਿਆਰਾ ਲੱਗੇ ਪੱਥਰ ਸੱਸੀ ਦਾ।
ਹੋ ਕਾਲਜ ਦੇ ਵਿੱਚ ਪੜ੍ਹਦਾ ਮੁੰਡਿਆ, ਖਾਨਾ ਸ਼ਹਿਰ ਦੇ ਮੇਵੇ, ਵੇ ਭੋਲੀ ਭਾਲੀ ਸੂਰਤ ਵਾਲਿਆ।
ਬੱਲੇ ਬੱਲੇ ਬੱਲੇ।
ਭੋਲੀ ਭਾਲੀ ਸੂਰਤ ਵਾਲਿਆ, ਦਿਲ ਵਿੱਚ ਵਸ ਗਿਆ ਮੇਰੇ, ਟਿਕਟਾਂ ਦੋ ਲੈ ਲਈਂ।
ਨਾਲ ਚੱਲੂੰਗੀ ਤੇਰੇ, ਟਿਕਟਾਂ ਦੋ ਲੈ ਲਈਂ। ਨਾਲ ਚੱਲੂੰਗੀ ਤੇਰੇ, ਟਿਕਟਾਂ ਦੋ ਲੈ ਲਈਂ। ਨਾਲ ਚੱਲੂੰਗੀ ਤੇਰੇ, ਟਿਕਟਾਂ ਦੋ ਲੈ ਲਈਂ।
ਬਈ ਨੱਚਣ ਜਾਣਦੀ, ਗਾਉਣ ਜਾਣਦੀ।
ਨੱਚਣ ਜਾਣਦੀ, ਗਾਉਣ ਜਾਣਦੀ।
ਨੱਚਣ ਜਾਣਦੀ, ਗਾਉਣ ਜਾਣਦੀ।
ਨੱਚਣ ਜਾਣਦੀ, ਗਾਉਣ ਜਾਣਦੀ।
ਮੈਂ ਨੱਚਣੋਂ ਨਾ ਹਾਰੀ, ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ।
ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ। ਇੱਧਰੋਂ ਰੁਮਾਲ ਹਿੱਲਿਆ।
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜ੍ਹਾਉਣੀ ਆਂ।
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 ਅਗਲੀ ਚੂੜੀ ਚੁੱਭਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ।
ਬੀਬੀ ਨਣਦੇ ਤੇਰੀ ਪੁੱਗਦੀ ਆ। ਬੀਬੀ ਨਣਦੇ ਤੇਰੀ ਪੁੱਗਦੀ ਆ।
ਹੁਣ ਤੱਕ ਪੁੱਗੀਆਂ ਤੇਰੀਆਂ ਨੀ ਨਣਦੇ।
ਹੁਣ ਤੱਕ ਪੁੱਗੀਆਂ ਤੇਰੇ, ਹੁਣ ਤੱਕ ਪੁੱਗੀਆਂ ਤੇਰੀਆਂ ਨੀ ਨਣਦੇ।
ਹੁਣ ਪੁੱਗਣਗੀਆਂ ਮੇਰੀਆਂ ਨੀ, ਚੱਕ ਮੰਜਾ ਤੇ ਲਾ ਦੇ ਢੇਰੀਆਂ ਨੀ।
ਚੱਕ ਮੰਜਾ ਤੇ ਲਾ ਦੇ ਢੇਰੀਆਂ ਨੀ, ਚੱਕ ਮੰਜਾ ਤੇ ਲਾ ਦੇ ਢੇਰੀਆਂ ਨੀ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਜਤਿੰਦਰ ਕੌਰ ਹੈ। ਪਿੰਡ ਘੁਮਿਆਰਾ ਤੋਂ ਬਿਲੋਂਗ ਕਰਦੇ ਹਾਂ।
ਜੀ, ਕੀ ਕਹਿਣਾ ਵਿਰਾਸਤ ਦੇ ਬਾਰੇ?
ਵਿਰਾਸਤ ਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਪਿੰਡ ਘੁਮਿਆਰਾ ਦੇ ਵਿੱਚ ਪਹਿਲੀ ਵਾਰ ਸਰਪੰਚ ਸਾਹਿਬ ਜੀ ਵੱਲੋਂ, ਸੰਦੀਪ ਕੁਮਾਰ ਵੱਲੋਂ ਤੀਆਂ ਦਾ ਤਿਉਹਾਰ ਕਰਵਾਇਆ ਗਿਆ ਤੇ ਬਹੁਤ ਵਧੀਆ ਲੱਗਿਆ। ਇਹ ਸਾਡੀ ਵਿਰਾਸਤ ਹੱਬ ਹੈਗੀ, ਪਿੰਡ ਦੇ ਵਿੱਚ ਬਣੀ ਹੋਈ ਆ ਤੇ ਸਾਰੀਆਂ ਲੇਡੀਜ਼ ਇੱਥੇ ਹੁੰਮ ਹੁਮਾ ਕੇ ਆਈਆਂ, ਪਹੁੰਚੀਆਂ, ਬਹੁਤ ਸਾਥ ਦਿੱਤਾ ਸਾਡਾ ਤੇ ਤੀਆਂ ਦਾ ਬਹੁਤ ਵਧੀਆ ਤਿਉਹਾਰ ਆ, ਸਭ ਨੂੰ ਮਨਾਉਣਾ ਚਾਹੀਦਾ। ਬਸ ਇਹੀ ਮੈਂ ਕਹਿਣਾ ਚਾਹੁੰਦੀ।
ਜੀ ਵੀਰੇ, ਕੀ ਨਾਮ ਹੈ?
ਪਵਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਘੁਮਿਆਰੇ ਤੋਂ।
ਜੀ, ਕੀ ਕਹਿਣਾ ਚਾਹੋਗੇ ਵਿਰਾਸਤ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਲੋਕ ਪੰਜਾਬੀ ਸੱਭਿਆਚਾਰ ਭੁੱਲਦੇ ਜਾਂਦੇ ਆ ਤੇ ਇਹਦੇ ਵਿੱਚ ਮਤਲਬ ਕਿ ਇੱਥੇ ਸਾਡੇ ਕੱਚਾ ਘਰ ਬਣਿਆ ਹੋਇਆ ਹੈਗਾ, ਸਾਰੇ ਸੱਭਿਆਚਾਰ ਬਾਰੇ ਦੱਸਿਆ ਗਿਆ ਹੈ। ਅੱਜ ਤੀਆਂ ਦਾ ਕਰਵਾਇਆ ਗਿਆ ਪਹਿਲੀ ਵਾਰ ਪ੍ਰੋਗਰਾਮ, ਬਹੁਤ ਇੰਜੋਏ ਕੀਤਾ ਲੋਕਾਂ ਨੇ। Thank
ਜੀ।
ਸਾਰੀ ਸਰਬਜੀਤ।
ਕੀ ਨਾਮ ਹੈ ਬੀਬੀ ਤੁਹਾਡਾ? ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਆਹ ਪੰਚਾਇਤ ਨੇ ਪਹਿਲੀ ਵਾਰ ਬਹੁਤ ਵਧੀਆ ਪ੍ਰੋਗਰਾਮ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੱਦਾਂ ਦਾ ਪ੍ਰੋਗਰਾਮ ਕੀਤਾ?
ਤ੍ਰਿੰਜਣਾਂ ਦੇ ਵਿੱਚ ਤੀਆਂ ਲਾਈਆਂ ਵਿਰਾਸਤੀ ਹੱਬ 'ਚ।
ਜੀ।
ਇਹਦੇ ਵਿੱਚ ਵੇਖ ਭੁੱਲਦੇ ਜਾ ਰਹੇ ਆ।
ਲੋਕ ਵਿਰਾਸਤ ਭੁੱਲਦੇ ਜਾਈ ਜਾਂਦੇ
ਵੇਖ ਕਿੱਡਾ ਖੁਸ਼ੀ ਦਾ ਮਾਣ ਹੈ, ਕਿੱਡੀ ਖੁਸ਼ੀ ਦੀ ਗੱਲ ਹੈ। ਪੰਚਾਇਤ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ, ਸਾਰੇ ਨਗਰ ਨੇ ਵੇਖਿਆ, ਸਾਰੇ ਪਿੰਡ ਦੀ ਲੇਡੀਜ਼ ਇੱਥੇ ਆ ਕੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ।
ਕੀ ਲੱਗਦਾ, ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ?
ਹੋਣੇ ਚਾਹੀਦੇ ਆ।
ਹਾਂ।
ਲੋਕ ਨਸ਼ਿਆਂ ਵੱਲ ਵਧ ਗਏ, ਬੱਚੇ ਗਲਤ ਰਸਤੇ ਪੈ ਗਏ। ਜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ, ਬੱਚੇ ਗਲਤ ਰਸਤੇ ਨਹੀਂ ਜਾਂਦੇ।
ਠੀਕ ਹੈ ਬੀਬੀ।